ਭ੍ਰਿਸ਼ਟਾਚਾਰ ਮਾਮਲੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਇੱਕ ਹੋਰ ਵਿਧਾਇਕ ਫਸਦੇ ਨਜ਼ਰ ਆ ਰਹੇ ਨੇ, ਕਿਉਂਕਿ ਇਸ ਵਕਤ ਰੇਡ ਚੱਲ ਰਹੀ ਹੈ। ਕਾਫੀ ਲੰਮੇ ਸਮੇਂ ਤੋਂ ਇਸ ਗੱਲ ਦੀਆਂ ਕਨਸੋਹਾਂ ਸਨ ਕਿ ਕਿਸੇ ਵੇਲੇ ਵੀ ਮੁਸ਼ਕਲਾਂ ਵੱਧ ਸਕਦੀਆਂ ਨੇ ਵਿਧਾਇਕ Raman Arora ਦੀਆਂ। Raman Arora ਵਿਧਾਇਕ ਨੇ ਜਿਹੜੇ, ਉਹ ਜਲੰਧਰ ਸੈਂਟਰਲ ਹਲਕੇ ਤੋਂ ਨੇ ਔਰ ਇੱਕ ਹਫ਼ਤਾ ਪਹਿਲਾਂ ਤਕਰੀਬਨ ਆ ਜਿਹੜੀ ਸਿਕਿਉਰਿਟੀ ਵੀ, ਸੁਰੱਖਿਆ ਵੀ ਵਾਪਸ ਲੈ ਲਈ ਗਈ ਸੀ ਵਿਧਾਇਕ Raman Arora ਦੀ। Raman Arora ਜਲੰਧਰ ਦੇ ਉਹਨਾਂ ਹਲਕਿਆਂ ਦੇ ਵਿੱਚ ਵਿਚਰਨ ਵਾਲੇ ਨੇ ਜਿੱਥੇ ਨਗਰ ਨਿਗਮ ਦਾ ਦੱਸਿਆ ਜਾਂਦਾ ਹੈ ਕਿ ਕਾਫੀ ਜ਼ਿਆਦਾ ਬੋਲਬਾਲਾ ਸੀ ਔਰ ਨਗਰ ਨਿਗਮ ਦੀਆਂ ਫਾਈਲਾਂ ਨੂੰ ਲੈ ਕੇ ਜਾਂ ਉਸ ਦੇ ਵਿੱਚ ਹੁੰਦੀਆਂ ਧਾਂਦਲੀਆਂ, ਭ੍ਰਿਸ਼ਟਾਚਾਰ ਦੇ ਮਾਮਲੇ ਨੂੰ ਲੈ ਕੇ ਦੋਸ਼ ਲੱਗੇ ਨੇ ਕਿ Raman Arora ਨੇ ਉਸ ਮਾਮਲੇ ਦੇ ਵਿੱਚ ਕੀ ਕੁਝ ਕੀਤਾ। ਝੂਠੇ ਨੋਟਿਸ ਭੇਜੇ ਜਾਂਦੇ ਸਨ, ਫਿਰ ਝੂਠੇ ਨੋਟਿਸ ਰਫਾ ਦਫਾ ਕਰਨ ਦੇ ਬਦਲੇ ਕੀ ਪੈਸੇ ਵਸੂਲੇ ਜਾਂਦੇ ਸਨ ਜਾਂ ਕੁਝ ਹੋਰ ਲਿਆ ਜਾਂਦਾ ਸੀ, ਇਸ ਦੇ ਬਾਰੇ ਹੁਣ ਪੂਰੀ ਜਾਂਚ ਪੜਤਾਲ ਹੋਣੀ ਹੈ। ਪਰ ਮਿਲੀ ਜਾਣਕਾਰੀ ਦੇ ਮੁਤਾਬਕ MLA Aam Aadmi party ਦੇ ਮੁਸ਼ਕਲਾਂ ਵਿੱਚ ਫਸਦੇ ਨਜ਼ਰ ਆ ਰਹੇ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਦੌਰਾਨ ਇਹ ਪਹਿਲੀ ਦਫਾ ਨਹੀਂ ਹੋਇਆ ਜਦੋਂ ਕਿਸੇ ਮੰਤਰੀ ਜਾਂ ਵਿਧਾਇਕ ਦੇ ਖਿਲਾਫ ਵੀ ਕਾਰਵਾਈ ਕੀਤੀ ਗਈ ਹੋਵੇ। ਇਸ ਤੋਂ ਪਹਿਲਾਂ ਕੈਬਨਿਟ ਦੇ ਵਿੱਚੋਂ ਵੀ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਦੋਸ਼ ਲੱਗਦਿਆਂ ਵਿੱਚ ਖੁਦ ਮੁੱਖ ਮੰਤਰੀ ਭਗਵੰਤ ਮਾਨ ਨੇ ਆਡੀਓ ਦਾ ਜ਼ਿਕਰ ਕਰਦਿਆਂ ਹੋਇਆਂ ਸਭ ਤੋਂ ਪਹਿਲਾਂ ਡਾਕਟਰ ਵਿਜੇ ਸਿੰਗਲਾ ਮਾਨਸਾ ਤੋਂ ਜਿਹੜੇ ਵਿਧਾਇਕ ਸਨ, ਮੰਤਰੀ ਮੰਡਲ 'ਚ ਸ਼ਾਮਲ ਹੋ ਗਏ ਸੀ, ਪਹਿਲੀਆਂ 'ਚ ਹੀ ਉਹਨਾਂ ਨੂੰ ਬਾਹਰ ਕਰ ਦਿੱਤਾ ਗਿਆ ਔਰ ਉਸ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ। ਫਿਰ ਬਠਿੰਡਾ ਦਿਹਾਤੀ ਦੇ ਵਿਧਾਇਕ ਜਿਹੜੇ ਨੇ ਉਹ ਸ਼ਿਕੰਜੇ ਦੇ ਵਿੱਚ ਆ ਜਾਂਦੇ ਨੇ ਤੇ ਉਸ ਤੋਂ ਬਾਅਦ ਫਿਰ ਜਦੋਂ ਗੱਲ ਚੱਲਦੀ ਹੈ ਹੋਰਨਾਂ ਦੀ, ਫੌਜਾ ਸਿੰਘ ਸਰਾਰੀ ਹੋ ਗਏ ਜਾਂ ਇੰਦਰਬੀਰ ਸਿੰਘ ਨਿੱਜਰ ਹੋ ਗਏ, ਉਹ ਵੱਖੋ ਵੱਖਰੇ ਕਾਰਨ ਵੀ ਰਹੇ ਨੇ ਕਈਆਂ ਦੇ ਮੰਤਰੀ ਮੰਡਲ ਚੋਂ ਬਾਹਰ ਹੋਣ ਦੇ। ਪਰ ਉਸ ਤੋਂ ਬਾਅਦ ਲੰਮੇ ਸਮੇਂ ਤੋਂ ਚੁੱਪ ਸੀ, ਨਾ ਤਾਂ ਵਿਰੋਧੀਆਂ ਦੇ ਕਿਸੇ ਸਿਆਸਤਦਾਨ ਦੇ ਉੱਤੇ ਕਿਸੇ ਤਰ੍ਹਾਂ ਦੀ ਕਾਰਵਾਈ ਹੋਈ ਸੀ ਭ੍ਰਿਸ਼ਟਾਚਾਰ ਨੂੰ ਲੈ ਕੇ ਔਰ ਨਾ ਹੀ ਖੁਦ ਆਮ ਆਦਮੀ ਪਾਰਟੀ ਦੇ। ਪਰ ਇਹ ਹੁਣ ਵਿਧਾਇਕ ਨੇ, ਜਦੋਂ ਜ਼ਿਮਨੀ ਚੋਣ ਲੁਧਿਆਣਾ ਪੱਛਮੀ ਦੀ ਵੀ ਸਿਰ ਤੇ ਖੜੀ ਹੈ ਤੇ ਉਸ ਵਕਤ ਜਦੋਂ ਇਸ ਤਰ੍ਹਾਂ ਦੀ ਕਾਰਵਾਈ ਦੇਖਣ ਨੂੰ ਮਿਲ ਰਹੀ ਹੈ ਤੇ ਇਸ ਦੀਆਂ ਕਾਫੀ ਅਰਥ ਕੱਢੇ ਜਾ ਰਹੇ ਨੇ। ਹੁਣ ਮਾਨ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਹੀ ਵਿਧਾਇਕ ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਰੇਡ ਚੱਲ ਰਹੀ ਹੈ। ਜਲੰਧਰ ਦੇ MLA Raman Arora ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਰੇਡ ਦਾ ਸਾਹਮਣਾ ਕਰ ਰਹੇ ਨੇ। Raman Arora ਜਲੰਧਰ ਨਗਰ ਨਿਗਮ ਦੇ ਅਫਸਰਾਂ ਦੇ ਜ਼ਰੀਏ ਕੁਝ ਭੋਲੇ ਭਾਲੇ ਲੋਕਾਂ ਨੂੰ ਕਹਿੰਦੇ ਕਿ ਝੂਠੇ ਨੋਟਿਸ ਭਿਜਵਾ ਦਿੰਦੇ ਸੀ, ਉਹਨਾਂ ਦੇ ਜ਼ਰੀਏ ਫਿਰ ਪੈਸੇ ਲੈ ਕੇ ਉਹਨਾਂ ਨੋਟਿਸਾਂ ਨੂੰ ਰਫਾ ਦਫਾ ਕਰ ਦਿੰਦੇ ਸੀ। ਇਸ ਤਰ੍ਹਾਂ ਦੀ ਜਾਣਕਾਰੀ ਮਿਲਦੀ ਹੈ। ਔਰ ਇੱਥੇ ਵੀ ਦੱਸਣਾ ਬਣਦਾ ਹੈ, ਜ਼ਿਕਰਯੋਗ ਹੈ ਕਿ ਜਲੰਧਰ ਦੇ ਵਿੱਚ ਹੀ ਆਮ ਆਦਮੀ ਪਾਰਟੀ ਵਿੱਚ ਕਾਂਗਰਸ ਨੂੰ ਛੱਡ ਕੇ ਆਏ ਸਾਬਕਾ ਵਿਧਾਇਕ ਨੇ ਜਿਹੜੇ ਸੁਸ਼ੀਲ ਕੁਮਾਰ ਰਿੰਕੂ, ਉਹ ਆਉਂਦੇ ਨੇ ਜ਼ਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਇਕਲੌਤੇ ਲੋਕ ਸਭਾ ਮੈਂਬਰ ਬਣ ਜਾਂਦੇ ਨੇ। ਹਾਲੇ 7-8 ਮਹੀਨਿਆਂ ਦਾ ਕਾਰਜਕਾਲ ਹੀ ਪੂਰਾ ਹੋਇਆ ਸੀ, ਫਿਰ ਆਮ ਲੋਕ ਸਭਾ ਚੋਣਾਂ ਆ ਗਈਆਂ ਤਾਂ ਉਸ ਜਨਰਲ ਇਲੈਕਸ਼ਨ ਦੇ ਵਿੱਚ ਉਹ ਹਾਰ ਜਾਂਦੇ ਨੇ ਔਰ ਆਮ ਆਦਮੀ ਪਾਰਟੀ ਦੀ ਟਿਕਟ ਛੱਡ ਕੇ ਭਾਜਪਾ ਦਾ ਪੱਲਾ ਫੜਦੇ ਨੇ। ਹੁਣ ਉਹ ਅੱਜ ਕੱਲ੍ਹ ਸੁਸ਼ੀਲ ਕੁਮਾਰ ਰਿੰਕੂ ਵੀ ਭਾਜਪਾ ਦੇ ਵਿੱਚ ਨੇ, ਉਹਨਾਂ ਦੀ ਆਮ ਆਦਮੀ ਪਾਰਟੀ ਨਾਲ ਬਹੁਤਾ ਟਾਈਮ ਨਹੀਂ ਚੱਲੀ। ਔਰ ਇਸੇ ਦੇ ਨਾਲ ਹੀ ਜੇਕਰ ਗੱਲ ਕਰੀਏ ਤਾਂ ਉੱਥੇ ਜਲੰਧਰ ਦੇ ਇੱਕ ਹਲਕੇ ਦੇ ਵਿੱਚ ਸ਼ੀਤਲ ਅੰਗੁਰਾਲ, ਉਹਨਾਂ ਨੇ ਵੀ ਪਾਰਟੀ ਨੂੰ ਅਲਵਿਦਾ ਕਿਹਾ ਸੀ ਗੰਭੀਰ ਦੋਸ਼ ਲਾਉਂਦਿਆਂ ਔਰ ਇਹ ਵੀ ਕਿਹਾ ਸੀ ਕਿ ਆਪਰੇਸ਼ਨ ਲੋਟਸ ਦਾ ਜਿਹੜਾ ਰੌਲਾ ਪਾਇਆ ਗਿਆ ਸੀ ਉਹ ਕਿਵੇਂ ਕਿਵੇਂ ਵਿਉਂਤ ਬਣੀ ਗਈ, ਕਿਵੇਂ ਇੱਕ ਛੜਯੰਤਰ ਰਚਿਆ ਗਿਆ, ਉਹਨਾਂ ਨੇ ਆਪਣੀ ਜ਼ੁਬਾਨੀ ਮੀਡੀਆ ਦੇ ਵਿੱਚ ਕਾਫੀ ਵਾਰੀ ਦੱਸਿਆ। ਉਹ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਖੁੱਲੀ ਡਿਬੇਟ ਕਰਨ ਦਾ ਵੀ ਸੱਦਾ ਦੇ ਚੁੱਕੇ ਸੀ। ਇੱਕ ਥਾਂ ਤੇ ਕੁਰਸੀ ਲਾਉਂਦੇ ਨੇ ਔਰ ਆਪ ਵੀ ਉੱਥੇ ਭਾਸ਼ਣ ਦਿੰਦੇ ਨੇ ਔਰ ਕਾਫੀ ਭੜਕ ਜਾਂਦੇ ਨੇ। ਹੁਣ ਨਾ ਤੇ ਉੱਥੇ ਸੁਸ਼ੀਲ ਕੁਮਾਰ ਰਿੰਕੂ ਆਮ ਆਦਮੀ ਪਾਰਟੀ ਦੇ ਨਾਲ ਨੇ ਤੇ ਨਾ ਹੀ ਸ਼ੀਤਲ ਅੰਗੁਰਾਲ। ਇਹ ਦੋ ਵਿਕਟਾਂ ਜਿਹੜੀਆਂ ਆਮ ਆਦਮੀ ਪਾਰਟੀ ਦੀਆਂ ਪਹਿਲਾਂ ਤੋਂ ਹੀ ਜਲੰਧਰ ਦੇ ਵਿੱਚ ਡਿੱਗੀਆਂ ਹੋਈਆਂ ਨੇ, ਤੇ ਹੁਣ ਜਦੋਂ MLA Raman Arora ਦੇ ਉੱਤੇ ਭ੍ਰਿਸ਼ਟਾਚਾਰ ਮਾਮਲੇ ਦੇ ਵਿੱਚ ਇਹ ਰੇਡ ਕਰਨ ਦਾ ਕੰਮ ਸ਼ੁਰੂ ਹੋਇਆ, ਤਾਂ ਇਸ ਰੇਡ ਦੇ ਵਿੱਚ ਕਿਉਂਕਿ ਕਿਸੇ ਵੀ ਹੋਰ ਦੇ ਉੱਤੇ ਕਿਉਂ ਨਹੀਂ ਹੋਈ ਰੇਡ, ਜੇਕਰ ਵਾਕਈ ਕੋਈ ਨਾ ਕੋਈ ਸ਼ਿਕਾਇਤਾਂ ਆ ਰਹੀਆਂ ਸੀ MLA Raman Arora ਦੀਆਂ, ਇਸੇ ਦੇ ਵਿੱਚੋਂ ਇਹ ਜਿਹੜੀ ਗੱਲ ਹੋਈ ਹੈ। ਪਰ ਆਮ ਆਦਮੀ ਪਾਰਟੀ ਦੀ ਇੱਕ ਖਾਸੀਅਤ ਇੱਥੇ ਜ਼ਰੂਰ ਹੈ ਕਿ ਜਦੋਂ ਵੀ ਉਹਨਾਂ ਦੇ ਕਿਸੇ ਵਿਧਾਇਕ ਜਾਂ ਮੰਤਰੀ ਦੇ ਉੱਤੇ ਸਵਾਲ ਉੱਠਦੇ ਨੇ, ਪਹਿਲੀ ਗੱਲ ਤਾਂ ਜਦੋਂ ਵਿਰੋਧੀ ਸਵਾਲ ਚੁੱਕਣ ਉਦੋਂ ਕਾਰਵਾਈ ਬੜੀ ਦੇਰੀ ਨਾਲ ਹੁੰਦੀ ਹੈ, ਪਰ ਜਦੋਂ ਖੁਦ ਸਰਕਾਰ ਕਾਰਵਾਈ ਕਰਨ ਤੇ ਆਉਂਦੀ ਹੈ ਤਾਂ ਆਪਣੇ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਜਾਂ ਆਪਣੇ ਲੀਡਰ ਹੈ ਉਹਨਾਂ ਨੂੰ ਵੀ ਨਹੀਂ ਬਖਸ਼ਦੀ। ਇਸ ਤਰ੍ਹਾਂ ਦੀਆਂ ਗੱਲਾਂ ਕਾਫੀ ਵਾਰੀ ਉਦਾਹਰਨਾਂ ਸਾਹਮਣੇ ਆ ਚੁੱਕੀਆਂ ਨੇ। ਪਰ ਇਸ ਵਾਰ ਕੀ MLA Raman Arora ਵਾਕਈ ਮੁਸ਼ਕਲਾਂ ਦੇ ਵਿੱਚ ਇੰਨੀ ਤਰ੍ਹਾਂ ਫਸ ਜਾਣਗੇ, ਇਸ ਤਰ੍ਹਾਂ ਫਸ ਜਾਣਗੇ ਕਿ ਨਿਕਲਣਾ ਔਖਾ ਹੋ ਜਾਵੇਗਾ, ਕਿਉਂਕਿ ਨਗਰ ਨਿਗਮ ਦੇ ਅਫਸਰਾਂ ਦੇ ਜ਼ਰੀਏ ਭ੍ਰਿਸ਼ਟਾਚਾਰ ਕਰਨ ਦਾ ਦੋਸ਼ ਉਹਨਾਂ ਦੇ ਉੱਤੇ ਲੱਗਿਆ। ਹੁਣ ਰੇਡ ਚੱਲ ਰਹੀ ਹੈ, ਦੇਖਦੇ ਹਾਂ ਇਸ ਵਿੱਚੋਂ ਸਿੱਟਾ ਕੀ ਨਿਕਲ ਕੇ ਆਉਂਦਾ ਹੈ। ਪਰ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਫਿਲਹਾਲ MLA Raman Arora ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਇਸ ਤੋਂ ਪਹਿਲਾਂ ਸਿਕਿਉਰਿਟੀ ਵੀ, ਸੁਰੱਖਿਆ ਵੀ ਉਹਨਾਂ ਦੀ ਵਾਪਸ ਲੈ ਲਈ ਗਈ ਸੀ ਔਰ ਇਸ ਮਾਮਲੇ ਦੇ ਵਿੱਚ MLA Raman Arora ਹਾਲੇ ਤੱਕ ਜਨਤਕ ਤੌਰ ਦੇ ਉੱਤੇ ਖੁੱਲ੍ਹ ਕੇ ਨਹੀਂ ਬੋਲੇ, ਪਰ ਜਿਵੇਂ ਹੀ ਉਹਨਾਂ ਦਾ ਵੀ ਬਿਆਨ ਸਾਹਮਣੇ ਆਉਂਦਾ, ਕਿਉਂਕਿ ਜਦੋਂ ਵੀ ਕਿਸੇ ਤੇ ਦੋਸ਼ ਲੱਗਦੇ ਨੇ, ਦੋਸ਼ ਜਿਸ ਦੇ ਉੱਤੇ ਲੱਗ ਰਹੇ ਹੁੰਦੇ ਨੇ ਕਦੇ ਵੀ ਪਹਿਲੀਆਂ ਵਿੱਚ ਨਹੀਂ ਕਹਿੰਦਾ ਕਿ ਹਾਂ ਮੈਂ ਇਸ ਮਾਮਲੇ ਦੇ ਵਿੱਚ ਦੋਸ਼ੀ ਹਾਂ, ਉਸ ਦੇ ਵੱਲੋਂ ਡਿਨਾਈ ਕੀਤਾ ਜਾਂਦਾ। ਤੇ MLA Raman Arora ਇਸ ਮਾਮਲੇ ਦੇ ਵਿੱਚ ਖੁੱਲ੍ਹ ਕੇ ਅੱਜ ਸ਼ਾਮ ਤੱਕ ਕੀ ਬੋਲਦੇ ਨੇ, ਜਾਂ ਫਿਰ ਕੀ ਜਿਸ ਢੰਗ ਨਾਲ ਰੇਡ ਅਚਾਨਕ ਹੋਈ ਹੈ, ਜੇਕਰ ਸਬੂਤ ਮਿਲਦੇ ਨੇ ਤਾਂ ਫਿਰ ਕੀ ਉਹਨਾਂ ਦੀ ਗ੍ਰਿਫਤਾਰੀ ਵੀ ਸੰਭਵ ਹੈ, ਇਹ ਵੀ ਥੋੜੇ ਸਮੇਂ ਦੇ ਵਿੱਚ ਕਲੀਅਰ ਹੋ ਜਾਵੇਗਾ। ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।